ਵੀਜ਼ਾ ਜਿਹੜਾ ਹੈਗਾ ਉਹ ਆਇਆ, ਮੈਂ ਤੁਹਾਨੂੰ ਫੋਨ ਤੇ ਦੱਸਿਆ, ਤੁਸੀਂ ਵੀਜ਼ੇ ਦੀ ਕਾਪੀ ਵੀ ਨਹੀਂ ਮੰਗੀ।
ਹਾਂਜੀ। ਸਰ, ਮੈਨੂੰ ਸੀਗਾ ਕਿ ਕੁਝ ਨਹੀਂ ਹੁੰਦਾ, ਤੁਹਾਡੇ ਕੋਲ ਹੀ ਪਿਆ ਆ ਬਸ ਇਹੀ।
ਇਹਨੇ ਸਾਡੀਆਂ ਵੀਡੀਓ Kuwait 'ਚ ਬੈਠਾ ਦੇਖਿਆ ਤੇ ਅੱਜ ਸਾਡੇ ਕੋਲ ਵੀਜ਼ਾ ਤੁਹਾਡੀ ਬਦੌਲਤ ਲੈਣ ਆਇਆ। ਪਰ ਸੈਟਲ ਹੋਣ ਲਈ ਤੁਹਾਨੂੰ ਯੂਰਪ 'ਚ ਹੀ ਜਾਣਾ ਪੈਣਾ। ਇੱਕ ਯੂਰਪ ਹੀ ਹੈ ਤੁਹਾਨੂੰ ਛੇਤੀ ਜਿਹੜੀ TRC ਦਿੰਦਾ ਤੇ ਸੈਟਲਮੈਂਟ ਦਿੰਦਾ। ਮਹਾਰਾਜ ਨੇ ਸਾਨੂੰ ਦਿੱਤੇ ਆ ਵੀਜ਼ਿਆਂ ਦੇ ਥੱਬੇ, ਇਸ ਲਈ ਤਾਂ ਆ ਰਹੇ ਆ ਮਠਿਆਈਆਂ ਦੇ ਡੱਬੇ ਤੇ ਡੱਬੇ। ਬਹੁਤ ਬਹੁਤ ਮੁਬਾਰਕਾਂ ਦੋਸਤੋ ਤੁਹਾਨੂੰ ਵੀ ਆ, ਜਿਹੜੇ ਤੁਸੀਂ ਸਾਡੀ ਵੀਡੀਓ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜਦੋਂ ਵੀਡੀਓ ਇਹ ਸ਼ੇਅਰ ਹੁੰਦੀਆਂ। ਸਨੀਸ਼ ਅੱਜ ਸਾਡੇ ਕੋਲ ਵੀਜ਼ਾ ਲੈਣ ਆਇਆ। ਇਹਨੇ ਸਾਡੀਆਂ ਵੀਡੀਓ Kuwait 'ਚ ਬੈਠਾ ਦੇਖਿਆ ਤੇ ਅੱਜ ਸਾਡੇ ਕੋਲ ਵੀਜ਼ਾ ਤੁਹਾਡੀ ਬਦੌਲਤ ਲੈਣ ਆਇਆ, ਕਿਉਂਕਿ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਔਰ ਸੁਜੈਸ਼ਨ 'ਚ ਜਾਂਦੀ ਆ, ਸੁਜੈਸ਼ਨ 'ਚ ਜਾਂਦੀ ਆ ਤਾਂ ਇਹਨਾਂ ਤੱਕ ਪਹੁੰਚਦੀ ਹੈ। ਜਿਹੜੇ ਯੂਰਪ 'ਚ ਜਾਣ ਦੇ ਚਾਹਵਾਨ ਹੁੰਦੇ ਆ ਜਾਂ ਗਲਫ ਕੰਟਰੀਆਂ 'ਚ ਬੈਠੇ ਹੁੰਦੇ ਆ, ਉਹ ਉਹਨਾਂ ਦਾ ਵੀ ਸੁਪਨਾ ਹੁੰਦਾ ਕਿ ਅਸੀਂ ਇੱਥੇ ਕੰਮ ਤਾਂ ਜ਼ਰੂਰ ਕਰ ਰਹੇ ਹਾਂ ਪਰ ਸੈਟਲ ਅਸੀਂ ਯੂਰਪ ਹੋਣਾ। ਫਿਰ ਉਹ ਵੀਡੀਓ ਦੇਖਦੇ ਆ, ਜਿਨ੍ਹਾਂ ਦੇ ਰਿਵਿਊ ਆਉਂਦੇ ਆ ਉਹਨਾਂ ਕੋਲੇ ਫਿਰ ਉਹ ਜਾਂਦੇ ਆ ਤੇ ਆਪਣਾ ਫਿਊਚਰ ਸੈਟਲ ਕਰਦੇ ਆ। ਸਨੀਸ਼, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
Sir, thank you so much, ਤੁਹਾਨੂੰ ਵੀ।
ਅੱਜ ਸਨੀਸ਼ ਬਾਰੇ ਬਹੁਤ ਗੱਲਾਂ ਕਰਨੀਆਂ ਆਪਾਂ,
ਜ਼ਰੂਰ।
ਐਂਡ ਤੱਕ ਆਪਾਂ ਵੀਡੀਓ ਦੇਖਣੀ ਆ, ਕਿਵੇਂ ਇਹਨੇ ਸਾਨੂੰ ਲੱਭਿਆ, ਕਿਵੇਂ ਸਾਡੇ ਕੋਲੇ ਆ ਕੇ ਇਹਨੇ Visa Apply ਕੀਤਾ ਤੇ ਕਿਵੇਂ ਇਹਦੀ ਡੈਡੀਕੇਸ਼ਨ ਰਹੀ ਸਾਡੀ ਗੱਲ ਨੂੰ ਲੈ ਕੇ ਤੇ ਅੱਜ ਇਹਨੇ ਵੀਜ਼ਾ ਲੈ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ, ਆਪਾਂ ਪੁੱਛਾਂਗੇ ਸਨੀਸ਼ ਨੂੰ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਨੀਸ਼, ਤੈਨੂੰ ਸ਼ੈਨੇਗਨ ਵੀਜ਼ੇ ਦੀਆਂ, Bulgaria ਦੇ ਵੀਜ਼ੇ ਦੀਆਂ, 3 ਸਾਲ ਦੀ TRC ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, thank you. ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ ਵੀ।
ਕਿੱਦਾਂ ਸਨੀਸ਼, ਪਹਿਲਾਂ ਤਾਂ ਆਪਣੇ ਬਾਰੇ ਦੱਸੋ। ਇੱਕ ਸਨੀਸ਼ ਦੇ ਇੱਕ ਵਾਰੀ ਦੱਸਦਾ, ਇਹ ਆਇਆ Kuwait ਤੋਂ ਆ, ਬਿਲੋਂਗ ਕੇਰਲਾ ਤੋਂ ਕਰਦਾ, ਇਸ ਟਾਈਮ ਪੰਜਾਬ 'ਚ ਰਹਿੰਦਾ। ਸਾਡੇ ਕਹਿਣ ਤੇ ਇਹ ਦੋ ਵਾਰੀ ਇੱਥੋਂ ਆਪਣੀ PCC clear ਕਰਾ ਕੇ ਆਇਆ। ਦੇਖੋ ਇੱਥੇ ਗੱਲਾਂ ਇੱਕ ਬੰਦੇ ਨਾ ਕਹਿੰਦੇ ਟਰਸਟ, ਉਹ ਕਹਿਣਾ ਤੇ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ। ਇਹਨੂੰ ਜੋ ਜੋ ਕਿਹਾ ਇਹਨੇ ਕਰਕੇ ਨਿਭਾਇਆ। ਇੱਥੋਂ 1 ਮਿੰਟ ਦੇ ਵਿੱਚ ਹੀ ਟਿਕਟ ਕਰਾ ਕੇ ਆਪਣੀ PCC clear ਕਰਾ ਕੇ ਸਾਨੂੰ ਦਿੱਤੀ। ਫਿਰ ਅਸੀਂ ਵੀ ਪੂਰਾ ਫਰਜ਼ ਨਿਭਾਇਆ ਅੱਜ ਵੀਜ਼ਾ ਦੇ ਕੇ। ਕਿੱਦਾਂ ਦਾ ਮਹਿਸੂਸ ਹੋ ਰਿਹਾ ਫਿਰ ਸਾਰੀ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਤੇ ਮੈਂ ਵੀਜ਼ਾ ਲਿਆ ਇੱਧਰ ਆ ਕੇ, ਸੈਵਨ ਸੀਜ਼ ਆ ਕੇ।
ਪਹਿਲਾਂ ਇਹ ਦੱਸੋ ਆਪਣੇ ਬਾਰੇ ਕਿ ਕਿੱਥੋਂ ਤੁਸੀਂ?
ਮੇਰਾ ਨਾਮ ਸਨੀਸ਼ ਕੁਮਾਰ ਹੈਗਾ, ਮੈਂ ਕੇਰਲਾ ਤੋਂ ਬਿਲੋਂਗ ਕਰਦਾ ਵਾਂ, ਬਟ ਅਸੀਂ ਕਾਫੀ ਟਾਈਮ ਤੋਂ ਪੰਜਾਬ ਰਹਿ ਰਹੇ ਆ ਤੇ ਮੈਂ ਪਹਿਲਾਂ Kuwait ਜੌਬ ਕਰ ਰਿਹਾ ਸੀਗਾ ਤੇ Kuwait ਤੋਂ ਹੀ ਮੈਂ ਵੀਡੀਓਜ਼ ਦੇਖਣੀ ਸਟਾਰਟ ਕੀਤੀ ਸੀਗੀ ਤੇ ਬਟ ਮੈਂ ਉੱਧਰੋਂ ਫਿਰ ਆ ਗਿਆ ਵਾਪਸ।
Kuwait 'ਚ ਕਿਹੜੀ ਥਾਂ ਤੇ ਜੋਬ ਕਰ ਰਹੇ ਸੀ?
ਮੈਂ ਅਮੈਰੀਕਾਨਾ ਕੰਪਨੀ 'ਚ ਜੌਬ ਕਰ ਰਿਹਾ ਸੀਗਾ, KFC ਵਿੱਚ। ਹਾਂਜੀ।
ਚਲੋ ਇੱਕ ਚੀਜ਼ ਮੈਂ ਤੁਹਾਡੇ ਤੋਂ ਇੱਥੇ ਕਲੀਅਰ ਕਰਨਾ ਚਾਹੁੰਦਾ ਕਿ ਤੁਸੀਂ ਜਿਵੇਂ Kuwait 'ਚ ਸੀਗੇ, ਉੱਥੇ ਪਲੇਸਮੈਂਟ ਮੈਟਰ ਕਰਦੀ ਹੈ ਜਾਂ ਕੰਟਰੀ ਮੈਟਰ ਕਰਦੀ ਹੈ?
ਹਾਂਜੀ। ਪਲੇਸਮੈਂਟ ਮੈਟਰ ਕਰਦੀ ਆ ਤੇ ਕੰਟਰੀ ਵੀ ਮੈਟਰ ਕਰਦੀ ਆ।
ਫਿਰ ਲੋਕ ਸੈਕੰਡ ਪ੍ਰੈਫਰੈਂਸ, ਜਿਵੇਂ ਹੁਣ ਦੇਖੋ ਕੰਟਰੀ ਹੈਗੀ ਹੈ, ਜੇ ਤੁਹਾਡੀ ਪਲੇਸਮੈਂਟ ਵਧੀਆ ਨਾ ਹੋਵੇ ਫਿਰ ਕੰਟਰੀ ਕੀ ਕਰੂਗੀ?
ਹਾਂਜੀ। ਹਾਂਜੀ, ਇਹ ਵੀ ਹੈਗਾ।
ਠੀਕ ਹੈ ਨਾ? ਸਭ ਤੋਂ ਪਹਿਲਾਂ ਪ੍ਰੈਫਰੈਂਸ ਪਲੇਸਮੈਂਟ, ਉਸ ਤੋਂ ਬਾਅਦ ਕੰਟਰੀ।
ਹਾਂਜੀ। ਹਾਂਜੀ।
ਹੁਣ ਤੁਸੀਂ ਉੱਥੇ ਕੰਮ ਸਿੱਖਿਆ ਹੈ, ਸਾਰਾ ਤੁਹਾਨੂੰ ਪਤਾ ਲੱਗ ਗਿਆ ਦੁਨੀਆਦਾਰੀ ਕਿੱਦਾਂ ਹੁੰਦੀ ਹੈ, ਕੰਮ ਕਿੱਦਾਂ ਕਰਨਾ, ਬਾਹਰ ਜਾ ਕੇ ਰਹਿਣਾ ਕਿੱਦਾਂ, ਠੀਕ ਹੈ, ਉੱਥੋਂ ਦੇ ਕਲਚਰ ਬਾਰੇ ਪਤਾ ਲੱਗ ਗਿਆ, ਬਾਹਰ ਜਾ ਕੇ ਜਿਹੜੀਆਂ ਪ੍ਰੋਬਲਮਸ ਫੇਸ ਹੁੰਦੀਆਂ ਉਹ ਤੁਸੀਂ ਕਿੱਦਾਂ ਦੇਖਣੀਆਂ, ਉਹ ਸਾਰਾ ਤੁਸੀਂ ਸਮਝ ਚੁੱਕੇ ਹੋ।
ਹਾਂਜੀ। ਹਾਂਜੀ ਸਰ। ਹਾਂਜੀ ਸਰ, ਬਿਲਕੁਲ।
ਅੱਜ ਤੁਸੀਂ ਯੂਰਪ ਦੇ ਵਿੱਚ ਸੈਟਲ ਹੋਣ ਵੱਲ ਧਿਆਨ ਲਾ ਰਹੇ ਹੋ, ਕਿੱਦਾਂ ਲੱਗ ਰਿਹਾ ਕਿ ਵੀ ਹਾਂਜੀ ਉੱਥੇ ਕਿਉਂ ਇਹੀ ਚੂਜ਼ ਕੀਤਾ ਸੀ ਕਿ ਵੀ ਸੈਟਲ ਹੋਣਾ?
ਹਾਂਜੀ।
ਹਾਂਜੀ, ਸੈਟਲ ਹੋਣਾ ਚੂਜ਼ ਕੀਤਾ ਸੀਗਾ।
ਹਾਂ, ਕਿ ਵੀ ਬਾਅਦ ਵਿੱਚ ਪਲੇਸਮੈਂਟ ਦਾ ਚਲੋ ਪੈਸਾ ਤਾਂ ਤੁਸੀਂ ਉੱਥੇ ਵੀ ਕਮਾਉਂਦੇ ਹੋ ਸੀ, ਵਧੀਆ ਜੌਬ ਤੇ ਸੀਗੇ, ਇੱਕ KFC ਦੀ ਵਧੀਆ ਅਮਰੀਕਨ ਕੰਪਨੀ ਦੇ ਵਿੱਚ ਤੁਸੀਂ ਕੰਮ ਕਰਨਾ, ਪਲੇਸਮੈਂਟ ਮਾੜੀ ਨਹੀਂ ਹੁੰਦੀ, ਪਰ ਉਹਦੇ ਬਾਵਜੂਦ ਤੁਸੀਂ ਇੱਕ ਪਲੇਸ ਕੰਟਰੀ ਇਸ ਲਈ ਚੂਜ਼ ਕਰਦੇ ਹੋ ਕਿ ਉੱਥੇ ਸ਼ੈਨੇਗਨ ਦੇ ਵਿੱਚ ਜਾ ਕੇ ਮੈਂ ਸੈਟਲ ਹੋ ਜਾ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਸਰ।
ਸੈਟਲ ਹੋਣ ਦੇ ਵਿੱਚ ਇਹ ਵੀ ਹੋ ਗਿਆ ਕਿ ਕੱਲ੍ਹ ਨੂੰ ਤੁਹਾਡੀ ਵਾਈਫ, ਤੁਹਾਡਾ ਬੱਚਾ ਜੇ ਕੱਲ੍ਹ ਨੂੰ ਵਿਆਹ ਕਰਾ ਕੇ ਆਪਾਂ ਸੈਟਲ ਹੁੰਦੇ ਆ, ਉਹਨਾਂ ਨੂੰ ਕਿਸੇ ਹੋਰ ਏਜੰਟ ਦਾ ਮੂੰਹ ਨਹੀਂ ਦੇਖਣਾ ਪਊ।
ਹਾਂਜੀ, ਬਿਲਕੁਲ ਸਰ।
ਬਹੁਤ ਵੱਡੀ ਗੱਲ ਆ, ਇਹ ਚੀਜ਼ ਨੂੰ ਸਮਝਣਾ ਪੈਣਾ। ਜਦੋਂ ਤੁਸੀਂ ਬਾਹਰ ਜਾਂਦੇ ਹੋ, ਜਦੋਂ ਠੀਕ ਹੈ ਤੁਹਾਡੇ ਕੋਲ ਬਜਟ ਨਹੀਂ ਹੈਗਾ, ਤੁਸੀਂ ਗਲਫ 'ਚ ਜਾ ਕੇ ਐਕਸਪੀਰੀਅੰਸ ਲਿਆਉਂਦੇ ਹੋ, ਪਰ ਸੈਟਲ ਹੋਣ ਲਈ ਤੁਹਾਨੂੰ ਯੂਰਪ 'ਚ ਹੀ ਜਾਣਾ ਪੈਣਾ। ਇੱਕ ਯੂਰਪ ਹੀ ਹੈ ਤੁਹਾਨੂੰ ਛੇਤੀ ਜਿਹੜੀ TRC ਦਿੰਦਾ ਤੇ ਸੈਟਲਮੈਂਟ ਦਿੰਦਾ। ਪੈਸਾ ਤਾਂ ਤੁਸੀਂ ਸਾਰੀ ਉਮਰ ਕਮਾਈ ਜਾਣਾ, ਮੇਨ ਗੱਲ ਹੈ ਤੁਸੀਂ ਆਪਣੀ ਲਾਈਫ ਬਣਾਉਣ ਚੱਲੇ ਹੋ। ਤੇ ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਸਾਨੂੰ ਲੱਭਿਆ, ਕਿੱਦਾਂ ਆਏ, ਕੀ ਕੀ ਸੋਚਿਆ ਜਦੋਂ ਅਪਲਾਈ ਕਰਨਾ ਸੀ? ਕਿਉਂਕਿ ਹਰ ਇੱਕ ਬੰਦਾ ਇੱਥੇ ਆਉਂਦਾ ਕੁਝ ਸੋਚ ਕੇ ਅਪਲਾਈ ਕਰਨਾ ਆਉਂਦਾ।
ਹਾਂਜੀ, ਮੈਂ ਪਹਿਲਾਂ ਕਾਫੀ ਪਾਸੇ ਗਿਆ ਸੀਗਾ, ਕਿਉਂਕਿ ਸਾਰੇ ਦੇਖ ਰਿਹਾ ਸੀਗਾ ਕਿਹੜੇ ਕਿਹੜੇ ਏਜੰਟ ਕਿੱਦਾਂ ਹੈਗਾ ਸਿਸਟਮ।
ਅੱਛਾ, ਫਿਰ ਕੀ ਦੇਖਿਆ ਉਹਨਾਂ 'ਚ?
ਹਾਂਜੀ, ਟਰਸਟ ਨਹੀਂ ਬੈਠਦਾ ਸੀ ਕਿਸੇ 'ਤੇ, ਕਿਸੇ ਦਾ ਰਿਵਿਊ ਨਹੀਂ ਸਹੀ ਹੁੰਦਾ ਸੀਗਾ।
ਕਿਉਂ?
ਕਮੈਂਟ ਸੈਕਸ਼ਨ ਜਾਓ ਤੇ ਇੱਦਾਂ ਹੈਗੇ, ਉਹ ਇੱਦਾਂ ਹੈਗੇ ਆ।
ਅੱਛਾ, ਤੇ ਕਈਆਂ ਦੇ ਕਮੈਂਟ ਆਫ ਹੁੰਦੇ ਆ।
ਹਾਂਜੀ, ਕਈਆਂ ਕਮੈਂਟ ਆਫ ਹੁੰਦੇ ਆ, ਕਈ ਵੀਡੀਓ ਡਿਲੀਟ ਕਰ ਦਿੰਦੇ ਆ ਫਿਰ।
ਹਾਂਜੀ। ਅੱਛਾ।
ਹਾਂਜੀ, ਫਿਰ ਮੈਂ ਕਾਫੀ ਸਰਚ ਕੀਤੇ, ਇੱਕ ਸਾਲ ਮੈਂ ਦੇਖਿਆ। ਉਸ ਤੋਂ ਬਾਅਦ ਫਿਰ ਮੈਂ ਆਇਆ, ਦੋ ਤਿੰਨ ਵਾਰੀ ਆਇਆ ਇੱਥੇ ਗੱਲ ਕਰਨ। ਉਸ ਤੋਂ ਬਾਅਦ ਥਰਡ ਟਾਈਮ ਮੈਂ ਡਾਇਰੈਕਟ ਹੀ ਆ ਗਿਆ ਸਿੱਧਾ।
ਠੀਕ ਹੈ। ਦੋ ਵਾਰੀ ਜਦੋਂ ਤੁਸੀਂ ਆਏ ਉਦੋਂ ਕੀ ਜੱਜ ਕੀਤਾ? ਦੇਖੋ, ਹਰ ਇੱਕ ਬੰਦੇ ਦਾ ਕਿਸੇ ਤਾਂ ਕਿਸੇ ਦੇ ਐਕਸਪੀਰੀਅੰਸ ਤੋਂ ਕੁਝ ਸਿੱਖ ਲੈਣਾ ਚਾਹੁੰਦਾ।
ਹਾਂਜੀ,
ਤੁਹਾਡੇ ਐਕਸਪੀਰੀਅੰਸ ਤੋਂ ਸ਼ਾਇਦ ਕੋਈ ਹੋਰ ਰਿਵਿਊ ਲੈ ਰਿਹਾ ਹੋਵੇ, ਉਹ ਆਪਣਾ ਪਲਾਨ ਕਰ ਰਿਹਾ ਹੋਵੇ ਜਾਣ ਲਈ, ਤੁਸੀਂ ਕੀ ਦੇਖ ਕੇ ਅਪਲਾਈ ਕੀਤਾ ਫਿਰ?
ਮੈਂ ਤਾਂ ਇੱਕ ਹਿਸਾਬ ਦਾ ਟਰਸਟ ਬਿਲਡ ਹੋ ਰਿਹਾ ਸੀਗਾ ਕਿ ਆ ਕੇ ਗੱਲ ਕਰਦੇ ਆ, ਕਿੱਦਾਂ ਟਰੀਟ ਕਰਦੇ ਆ, ਸਾਨੂੰ ਸਮਝਾਉਂਦੇ ਆ।
ਹੂੰ ਹੂੰ
ਕਈ ਤਾਂ ਗੱਲ ਹੀ ਨਹੀਂ ਕਰਦੇ ਸਿੱਧੇ ਮੂੰਹ ਕਿ ਹਾਂਜੀ ਠੀਕ ਆ ਠੀਕ ਆ, ਜਾਓ ਜਾਓ, ਇੱਦਾਂ ਹੋਇਆ ਸੀਗਾ।
ਹੂੰ
ਫਿਰ ਥਰਡ ਟਾਈਮ ਮੈਂ ਕਿਹਾ ਨਹੀਂ, ਇੱਧਰੋਂ ਹੀ ਅਪਲਾਈ ਕਰਾਉਣਾ, ਮੈਂ ਇੱਧਰੋਂ ਹੀ ਜਾਣਾ।
ਤੇ ਰਿਵਿਊ ਦੇ ਵਿੱਚ ਤੁਸੀਂ ਕੀ ਜ਼ਿਆਦਾ ਮਹਿਸੂਸ ਕਰਦੇ ਹੋ? ਰਿਵਿਊ ਤਾਂ ਕਿਸੇ ਵੀ ਤਰ੍ਹਾਂ ਦਾ ਹੁੰਦਾ।
ਸਰਵਿਸ।
ਸਰਵਿਸ, ਸਰਵਿਸ ਕਿੱਦਾਂ ਦੀ?
ਹਾਂਜੀ, ਸਰਵਿਸ 7 ਸਟਾਰ, ਬੋਲਚਾਲ ਬਸ।
7, ਠੀਕ ਹੈ, 7 ਸੀਜ਼ ਦੀ ਸਰਵਿਸ 7 ਸਟਾਰ ਹੀ ਹੋਊਗੀ।
ਹਾਂਜੀ। ਹਾਂਜੀ ਹਾਂਜੀ।
ਇਹ ਸਾਡਾ ਤੁਹਾਡੇ ਨਾਲ ਦਾਅਵਾ ਵਾ ਤੇ ਵਾਅਦਾ ਵਾ, ਹਮੇਸ਼ਾ ਹੀ ਰਹੂਗੀ, ਕਿਉਂਕਿ ਮੈਂ ਆਪਣੇ ਕਲਾਇੰਟ ਨੂੰ ਕਿਸੇ ਨੂੰ ਖਰਾਬ ਨਹੀਂ ਹੋਣ ਦਿੰਦਾ। ਉਹ ਕਲਾਇੰਟ ਨਹੀਂ, ਉਹ ਮੇਰਾ, ਮੈਂ ਇਹੀ ਫੀਲ ਕਰਦਾ, ਉਹ ਮੇਰਾ ਛੋਟਾ ਭਰਾ ਵਾ। ਜੇ ਮੈਂ ਆਪਣੇ ਛੋਟੇ ਭਰਾ ਨੂੰ ਇੱਕ ਵਧੀਆ ਪਲੇਸਮੈਂਟ ਚਾਹੂੰਗਾ ਤੇ ਵਧੀਆ ਕੰਟਰੀ ਚਾਹੂੰਗਾ, ਤਾਂ ਮੈਂ ਉਹਨੂੰ ਉਹਨੇ ਬਜਟ ਦੇ ਵਿੱਚ ਕੀ ਦੇ ਸਕਦਾ, ਮੈਂ ਉਹ ਸੋਚ ਕੇ ਹੀ ਤੁਹਾਨੂੰ ਡੀਲ ਕਰਦਾ ਤੇ ਉਹਦਾ ਰਿਜ਼ਲਟ ਹੀ ਹੁੰਦਾ।
ਹਾਂਜੀ ਸਰ।
ਤੇ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਐਮਬੈਸੀ ਦੇ ਵਿੱਚ ਗਏ, ਕਿੱਦਾਂ ਦਾ ਫੀਲ ਹੋਇਆ ਉੱਥੇ?
ਐਮਬੈਸੀ ਬਹੁਤ ਖੁਸ਼ੀ ਹੋਈ ਸੀਗੀ, ਤੁਸੀਂ ਸਾਡੇ ਨਾਲ ਸੀਗੇ ਸਾਡੇ।
ਅੰਦਰ ਤੱਕ ਸਾਰੀ ਜ਼ਿੰਮੇਵਾਰੀ ਨਿਭਾਈ?
ਹਾਂਜੀ ਹਾਂਜੀ, ਬਿਲਕੁਲ, ਸਭ ਕੁਛ A to Z।
ਤੇ ਅੱਛਾ, ਮੈਨੂੰ ਇੱਕ ਗੱਲ ਤੁਹਾਡੇ ਵੱਲੋਂ ਇਹ ਨਹੀਂ ਸਮਝ ਆਈ ਕਿ ਤੁਹਾਡਾ ਵੀਜ਼ਾ ਜਿਹੜਾ ਹੈਗਾ ਉਹ ਆਇਆ, ਮੈਂ ਤੁਹਾਨੂੰ ਫੋਨ ਤੇ ਦੱਸਿਆ, ਤੁਸੀਂ ਵੀਜ਼ੇ ਦੀ ਕਾਪੀ ਵੀ ਨਹੀਂ ਮੰਗੀ।
ਹਾਂਜੀ ਹਾਂਜੀ। ਸਰ, ਮੈਨੂੰ ਸੀਗਾ ਕਿ ਕੁਛ ਨਹੀਂ ਹੁੰਦਾ, ਤੁਹਾਡੇ ਕੋਲ ਹੀ ਪਿਆ ਆ, ਬਸ ਇਹੀ ਸੀਗਾ।
ਤੇ ਜਦੋਂ ਮੈਂ ਪੇਮੈਂਟ ਮੰਗੀ, ਤੁਸੀਂ ਪੇਮੈਂਟ ਦੇਣ ਆ ਗਏ, ਇੱਥੇ ਵੀਜ਼ੇ ਦੀ ਕਾਪੀ ਪਈ ਸੀ, ਪਾਸਪੋਰਟ ਵੀ ਨਹੀਂ ਪਿਆ ਸੀ ਫਿਰ।
ਹਾਂਜੀ ਹਾਂਜੀ। ਨਹੀਂ, ਬਸ ਆ ਗਿਆ, ਤੁਸੀਂ ਕਹਿ ਤਾ ਆ ਗਿਆ ਮਤਲਬ।
ਚਲੋ ਮਹਾਰਾਜ ਦਾ ਸ਼ੁਕਰ ਹੈ, ਇਹ ਵਿਸ਼ਵਾਸ ਬਣਾਉਣ ਲਈ ਸਾਨੂੰ 17 ਸਾਲ ਲੱਗ ਗਏ। ਮੈਂ ਇਹਦੇ ਪਿੱਛੇ ਬਹੁਤ ਮਿਹਨਤ ਕੀਤੀ ਹੋਈ ਆ। ਮੈਂ ਇਹ ਜਰਨੀ ਦਾ ਵਿਸ਼ਵਾਸ ਇੱਕ ਦਿਨ 'ਚ ਨਹੀਂ ਆਉਂਦਾ। ਜਿਵੇਂ ਇਹਨੇ ਦੋ ਵਾਰੀ ਪਰਖਿਆ, ਫਿਰ ਅਪਲਾਈ ਕੀਤਾ, ਉਸ ਤੋਂ ਬਾਅਦ ਜਦੋਂ ਇਹਨੂੰ ਪਤਾ ਲੱਗਿਆ ਵੀ ਮੈਨੂੰ ਕੋਈ ਟੋਪੀ, ਕੋਈ ਲਾਰਾ, ਕੋਈ ਗਲਤ ਕਮਿਟਮੈਂਟ ਨਹੀਂ ਹੁੰਦੀਆਂ, ਅੰਬੈਸੀ ਤੱਕ ਨਾਲ ਖੜੇ ਆ, ਫਿਰ ਬੰਦੇ ਨੂੰ ਵਿਸ਼ਵਾਸ ਹੋ ਹੀ ਜਾਂਦਾ ਹੁਣ ਮੈਂ ਜਾਣਾ ਕਿੱਥੇ ਆ। ਜਦੋਂ ਬੰਦਾ ਆਪ ਕੰਸਲਟੈਂਟ ਆ ਕੇ ਅੰਬੈਸੀਆਂ ਦੇ ਵਿੱਚ ਬਰਾਬਰ ਖੜ ਗਿਆ, ਇਹ ਚੀਜ਼ ਨੂੰ ਹੁੰਦਾ।
ਹਾਂਜੀ ਸਰ। ਹਾਂਜੀ।
ਉਸ ਤੋਂ ਬਾਅਦ ਜਦੋਂ ਅੱਜ ਵੀਜ਼ਾ ਆ ਕੇ ਕਿੱਦਾਂ ਦਾ ਮਹਿਸੂਸ ਹੋਇਆ ਘਰਦਿਆਂ ਨੂੰ ਤੇ ਤੁਹਾਨੂੰ?
ਬਹੁਤ ਖੁਸ਼ੀ ਹੋਈ ਆ। ਘਰਦੇ ਕਹਿੰਦੇ ਕੋਈ ਨਾ, ਅੱਗੇ ਭਰਾ ਵੀ ਰੈਡੀ ਆ।
ਅੱਛਾ, ਚਲੋ ਇਹੀ ਹੁੰਦਾ।
ਹਾਂਜੀ।
ਅੱਛਾ, ਤੁਹਾਡੇ ਹੁਣ ਗਰੁੱਪ ਦੇ ਵਿੱਚੋਂ ਸਭ ਤੋਂ ਪਹਿਲਾਂ ਗੁਰਵਿੰਦਰ ਦੀ ਟਿਕਟ ਹੋ ਗਈ ਹੈ, ਉਹ ਚਲੇ ਗਿਆ, ਕਿੱਦਾਂ ਦਾ ਉਹਦੇ ਨਾਲ ਗੱਲ ਕਰਕੇ ਕਿੱਦਾਂ ਲੱਗਿਆ?
ਹਾਂਜੀ, ਗੁਰਵਿੰਦਰ ਟਿਕਟ ਹੋਈ ਸੀ। ਹਾਂਜੀ। ਉਹ ਤਾਂ ਕੀ ਕਹਿੰਦੇ, ਫੁੱਲੋਂ ਨਹੀਂ ਸਮਾਂਦਾ।
ਇਹਦੇ ਨਾਲ ਥੋੜਾ ਕੇਰਲਾ ਕਰਕੇ ਨਾ ਇਹਦੀ ਪੰਜਾਬੀ ਟੱਚ ਘੱਟ ਆ, ਪਰ ਬੋਲਦਾ ਬੜਾ ਵਧੀਆ ਵਾ। ਤੇ ਫੁੱਲਾਂ ਨਹੀਂ ਸਮਾਰੇ।
ਹਾਂਜੀ ਹਾਂਜੀ।
ਅੱਛਾ, ਤੇ
ਹਾਂ, ਐਕੋਮੋਡੇਸ਼ਨ ਬਹੁਤ ਸੋਹਣੀ ਸੀਗੀ, ਉਹਨੇ ਵੀਡੀਓ ਕਾਲ ਕੀਤੀ ਸੀ ਸਾਨੂੰ।
ਅੱਛਾ,
ਬਸ ਸਾਡਾ ਸਮਾਨ ਸਾਰਾ ਰੈਡੀ ਪਿਆ ਹੋਇਆ ਉੱਧਰ।
ਆਹ ਕਈ ਵਾਰੀ ਕਲਾਇੰਟ ਸਾਡੇ ਨਾਲ ਝੂਠ ਬੋਲ ਸਕਦਾ ਜਾਂ ਉੱਪਰੋਂ ਲੇਲੇ ਪੇਪੇ ਕਰ ਸਕਦਾ, ਪਰ ਜਦੋਂ ਆਪਸ 'ਚ ਹੁੰਦੇ ਉਦੋਂ ਤਾਂ ਫਿਰ ਸਾਰਾ ਕੁਝ ਸੱਚ ਬੋਲਿਆ ਹੋਣਾ।
ਹਾਂਜੀ।
ਕੀ ਕਹਿੰਦਾ ਸੀ?
ਉਹ ਵੀਡੀਓ ਕਾਲ ਕਹਿੰਦੇ ਤੁਹਾਡੀ ਆ ਬੈੱਡ ਖਾਲੀ ਪਏ ਹੋਏ ਆ, ਆ ਜਾਓ, ਸਮਾਨ ਵਗੈਰਾ ਅਲਮਾਰੀ ਵਗੈਰਾ ਰੱਖੀਆਂ ਹੋਈਆਂ ਸਭ ਕੁਝ। ਕੰਪਨੀ ਪਿਕਅਪ ਕਹਿੰਦਾ, ਕੰਪਨੀ ਪਿਕਅਪ ਹੈਗਾ ਸਭ ਕੁਝ।
ਉਹ ਤਾਂ ਮੈਨੂੰ ਅੱਛਾ,
ਹਾਂ, ਕੰਪਨੀ ਲੈ ਕੇ ਗਈ ਸੀ ਸਾਰੇ ਪਾਸੇ।
ਤੁਸੀਂ ਆਪਣੇ ਕੰਮ ਦੇ ਵਿੱਚ ਸਭ ਤੋਂ ਇੰਪੋਰਟੈਂਟ ਪਾਰਟ ਕਿਵੇਂ, ਜਿਵੇਂ ਏਅਰਪੋਰਟ ਪਿਕਅਪ ਮਿਲਦੀ, ਉਹਨੂੰ ਕੀ ਸਮਝਦੇ ਹੋ?
ਇੱਕ ਕੀ ਕਹਿ ਸਕਦੇ ਉਹਨੂੰ ਕਿ ਤੁਹਾਨੂੰ ਇੱਕ ਫੀਲ ਕਰਾਈਏ ਕਿ ਤੁਸੀਂ ਸਾਡੇ ਆਪਣੇ ਹੋ, ਤੁਹਾਡੇ ਲਈ ਉਹ ਹੈਗੇ ਅਸੀਂ।
ਜੀ, ਇੱਕ ਵਧੀਆ ਕੰਪਨੀ ਦੀ ਵਧੀਆ ਅਕਮੋਡੇਸ਼ਨ ਪਹਿਚਾਨ ਹੁੰਦੀ ਆ, ਤੇ ਵਧੀਆ ਪਲੇ ਜਦੋਂ ਉਹਨੂੰ ਪਿਕਅਪ ਮਿਲਦੀ ਆ, ਉਹ ਇੱਕ ਪਹਿਚਾਨ ਹੁੰਦੀ ਆ ਇੱਕ ਵਧੀਆ ਕੰਪਨੀ ਦੀ।
ਹਾਂਜੀ।
ਨਹੀਂ ਤਾਂ ਕੋਈ ਕਹਿੰਦਾ ਤੁਸੀਂ ਆਪੇ ਆ ਜਾਓ।
ਹਾਂਜੀ, ਬਿਲਕੁਲ।
ਠੀਕ ਹੈ, ਇਹੀ ਪਲੇਸਮੈਂਟ ਦਾ ਇਹੀ ਰੋਲ ਹੁੰਦਾ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਬੰਦੇ ਨੂੰ ਹੁੰਦਾ ਤਾਂ 90% ਬੰਦੇ ਦੀ ਟੈਨਸ਼ਨ ਵੀ ਖਤਮ ਹੋ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਫਿਰ ਜਦੋਂ ਉਹਨੂੰ ਅਕਮੋਡੇਸ਼ਨ ਮਿਲਦੀ ਹੈ ਤੇ ਉਹ ਵੀ ਇਸ ਲੈਵਲ ਦੀ, ਫਿਰ ਕੀ ਹੁੰਦਾ?
ਹਾਂ, ਬਸ ਫਿਰ ਤਾਂ ਚਲੋ ਚਲੀਏ।
ਤੁਸੀਂ ਵੀ ਹੁਣ ਚਲੋ ਚਲੀਏ।
ਚਲੋ ਚਲੀਏ।
ਠੀਕ ਹੈ, ਤੁਹਾਡੇ ਲਈ ਵੀ ਜੇ ਤੁਸੀਂ Bulgaria ਜਾਣਾ ਚਾਹੁੰਦੇ ਹੋ, ਇੱਕ ਉਸ ਤੋਂ ਵਧੀਆ ਕੀ ਹੋ ਸਕਦਾ ਜਦੋਂ ਇੱਕ ਕਿਸੇ ਵੀ ਕੰਟਰੀ ਦੇ ਵਿੱਚ ਏਅਰਪੋਰਟ ਦੀ ਜੌਬ ਸਭ ਤੋਂ ਇੱਕ ਲੈਵਲ ਹੁੰਦਾ, ਤੇ ਇਹ ਯੂਰਪ ਦੇ ਵਿੱਚ ਸ਼ੈਨਗਨ ਕੰਟਰੀ ਦੇ ਵਿੱਚ ਏਅਰਪੋਰਟ ਤੇ ਕੰਮ ਕਰਨ ਚੱਲੇ ਆ, ਤੇ ਉਹਦਾ ਫਿਰ ਵੈਲਿਊ ਕੀ ਹੋਊਗੀ?
ਬਹੁਤ ਜ਼ਿਆਦਾ ਗੌਰਮੈਂਟ ਪ੍ਰੋਜੈਕਟ ਆ।
ਗਵਰਨਮੈਂਟ ਪ੍ਰੋਜੈਕਟ ਹੈ।
ਹਾਂਜੀ।
ਤੇ ਜਦੋਂ ਤੁਸੀਂ ਕੰਪਨੀ ਨਾਲ ਇੱਕ ਬਹੁਤ ਵੱਡਾ ਪਾਰਟ ਹੈ, ਉਹ ਤੁਹਾਡੇ ਮੈਂ ਗੱਲ ਨਾਲ ਕਲੀਅਰ ਕਰਨਾ ਚਾਹੁੰਦਾ ਕਿ ਇੰਟਰਵਿਊ ਜਿਹੜਾ ਸੈਕਸ਼ਨ ਆ, ਲੋਕੀ ਕਲਾਇੰਟ ਡਰਦੇ ਕਿਉਂ ਆ ਉਸ ਚੀਜ਼ ਤੋਂ?
ਹਾਂਜੀ। ਨਰਵਸ ਹੁੰਦੇ ਆ ਕਿਉਂਕਿ ਕੁਝ ਪੁੱਛ ਨਾ ਲੈਣ, ਡਰ ਹੁੰਦਾ।
ਪਰ ਨਰਵਸ ਹੋਣ ਦੀ ਕੀ ਲੋੜ ਹੈ, ਉਹ ਖਾ ਥੋੜੀ ਜਾਊਗਾ।
ਹਾਂਜੀ, ਬਿਲਕੁਲ।
ਉਹ ਤਾਂ ਤੁਹਾਡੇ ਲਈ ਹੈਲਪ ਆ ਕਿ ਜਿਹੜੀ ਤੁਸੀਂ ਕੰਪਨੀ 'ਚ ਚੱਲੇ ਹੋ, ਉਹ ਕੰਪਨੀ ਕਿੱਦਾਂ ਦੀ ਆ, ਉਹਦਾ ਓਨਰ ਕਿੱਦਾਂ ਦਾ, ਤੁਹਾਡੀ ਜਾਣ ਪਹਿਚਾਣ ਵੱਧਦੀ ਆ।
ਹਾਂਜੀ। ਹਾਂਜੀ ਸਰ। ਹਾਂਜੀ।
ਫਿਰ ਉਹ 'ਚ ਘਬਰਾਉਣ ਦੀ ਕੀ ਲੋੜ ਆ?
ਉਹ ਇੰਨਾ ਕਦੇ ਇੰਟਰਵਿਊ ਬਾਕੀ ਕੰਪਨੀ ਕੋਈ ਲੈਂਦੀ ਨਹੀਂ ਇੰਟਰਵਿਊ।
ਹਾਂ, ਪਰ ਇਹਦੇ ਵਿੱਚ ਕੀ ਹੁੰਦਾ, ਅਸੀਂ ਇੱਕ ਲਾਇਰ ਦੀ ਤਰ੍ਹਾਂ ਤੁਹਾਡੇ ਨਾਲ ਟਰੀਟ ਕਰਦੇ ਹਾਂ। ਜੋ ਅਸੀਂ ਤੁਹਾਨੂੰ ਕਮਿਟਮੈਂਟ ਕੀਤੀ ਹੈ, ਤੁਹਾਨੂੰ ਉਹੀ ਜਦੋਂ EMPLOYER clear ਕਰ ਦਿੰਦਾ, ਤੁਹਾਡਾ ਵਿਸ਼ਵਾਸ ਬਹੁਤ ਸੋਹਣਾ ਹੋ ਜਾਂਦਾ ਕਿ ਵੀ ਹਾਂ, ਸਾਨੂੰ ਜੋ ਕਿਹਾ ਉਹਨਾਂ ਨੇ ਕਹਿਤਾ ਵੀ ਆਹ ਗੱਲ ਕਲੀਅਰ ਹੈ।
ਹੋਰ ਬਿਲਡ ਹੋ ਗਿਆ ਹਾਂਜੀ ਸਰ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਆਪਣੀ ਇੰਟਰੈਕਸ਼ਨ ਹੁੰਦੀ ਹੈ, ਉਹ ਤੁਹਾਨੂੰ ਸੈਲਰੀ ਵੀ ਸਾਰਾ ਕੁਝ ਕਲੀਅਰ ਕਰ ਦਿੰਦਾ?
ਹਾਂਜੀ, ਸਭ ਕਲੀਅਰ ਕੀਤਾ ਸੀ ਉਹਨਾਂ ਨੇ, ਕੰਪਨੀ, ਜੋਬ, ਸੈਲਰੀ, ਤੁਹਾਡਾ ਕੰਮ, ਸਭ ਕੁਝ ਕਲੀਅਰ ਕਰਕੇ ਹੀ।
ਦੇਖੋ, ਜਿਹੜੀ ਕੰਪਨੀ ਨੇ ਕੰਮ ਲੈਣਾ ਹੁੰਦਾ ਨਾ, ਉਹ ਦੇਖਦੀਆਂ ਨੇ। ਫੋਰ ਐਗਜ਼ਾਮਪਲ ਮੈਂ ਆ, ਮੇਰੇ ਆਫਿਸ ਦੇ ਵਿੱਚ ਕਿਸੇ ਨੇ ਕੰਮ ਕਰਨਾ, ਮੈਂ ਪਹਿਲਾਂ ਉਹਨੂੰ ਪੁੱਛੂੰਗਾ ਤੇਰੀ ਕੁਆਲੀਫਿਕੇਸ਼ਨ ਕੀ ਆ, ਤੂੰ ਇੱਥੇ ਕੀ ਸੋਚ ਕੇ ਆ ਰਿਹਾ ਜਾਂ ਕੀ ਸੋਚ ਕੇ ਜਾ ਰਿਹਾ, ਕਿੱਦਾਂ ਕੰਮ ਕਰੇਗਾ, ਤੇਰਾ ਫਿਊਚਰ ਪਲਾਨਸ ਕੀ ਨੇ। ਉਹਦੇ ਨਾਲ ਮੈਨੂੰ ਉਹਦੇ ਨਾਲ ਜ਼ਿਆਦਾ ਘੁਲਣ ਮਿਲਣਾ ਵੀ ਲੱਗ ਜਾਊਗਾ, ਨਾਲੇ ਉਹਨੂੰ ਇੱਥੋਂ ਦਾ ਮਾਹੌਲ ਵੀ ਪਤਾ ਲੱਗ ਜੂ, ਮੈਨੂੰ ਉਹਦਾ ਮਾਹੌਲ ਵੀ ਪਤਾ ਲੱਗ ਜੂ ਵੀ ਉਹਦੀ ਸੋਚ ਕਿੱਥੇ ਤੱਕ ਹੈ। ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈ।
ਹਾਂਜੀ ਸਰ।
ਸੋ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਤੁਸੀਂ ਅੰਬੈਸੀਆਂ 'ਚ ਵੀ ਇਹੀ ਚੀਜ਼ ਫੇਸ ਕਰਦੇ ਹੋ, ਇਮੀਗ੍ਰੇਸ਼ਨ ਤੇ ਵੀ ਸੇਮ ਇਹੀ ਚੀਜ਼ ਫੇਸ ਕਰਨੀ ਹੈ, ਤੇ ਉਹਦਾ ਇੱਕ ਵਧੀਆ ਪਲੱਸ ਪੁਆਇੰਟ ਹੀ ਹੈ।
ਹਾਂਜੀ। ਹਾਂਜੀ।
ਹੁਣ ਜਦੋਂ ਤੁਸੀਂ ਵੀਜ਼ਾ ਲੈ ਕੇ ਇੱਥੋਂ ਜਾਣਾ, 3 ਸਾਲ ਦੀ TRC ਲੈ ਕੇ TRC ਨੂੰ ਪਾਉਣਾ, ਫਿਰ ਉਹ ਸੁਪਨਾ ਜਿਹੜਾ ਸਾਕਾਰ ਜਿਹੜਾ Kuwait 'ਚ ਦੇਖਿਆ ਸੀ ਉਹ ਪੂਰਾ ਹੋ ਜਾਣਾ।
ਹਾਂ ਬਿਲਕੁਲ, ਯੂਰਪ।
ਯੂਰਪ।
ਹਾਂਜੀ, ਯੂਰਪ ਦਾ ਸ਼ੈਂਗਨ ਵੀਜ਼ਾ।
ਸ਼ੈਨਗਨ ਵੀਜ਼ਾ ਦਿਖਾ ਦਿਓ ਫਿਰ ਇੱਕ ਵਾਰੀ।
ਹਾਂਜੀ।
ਸਨੀਸ਼ ਨੇ ਅੱਜ ਯੂਰਪ ਦਾ ਵੀਜ਼ਾ ਲੈ ਲਿਆ, ਸ਼ਾਇਦ ਤੁਹਾਡੀ ਬਦੌਲਤ ਹੀ ਲਿਆ, ਤੁਹਾਡੀਆਂ ਵੀਡੀਓਜ਼ ਸ਼ੇਅਰ ਕਰਨ ਕਰਕੇ ਲਿਆ। ਤੁਸੀਂ ਵੀ ਅਗਰ ਜੇ ਜਾਣਾ ਚਾਹੁੰਦੇ ਹੋ Bulgaria ਦੇ ਵਿੱਚ ਜਾਂ ਕਿਸੇ ਵੀ ਸ਼ੈਨਗਨ ਕੰਟਰੀ ਦੇ ਵਿੱਚ, ਸਾਡੇ ਤੁਸੀਂ ਰਿਵਿਊ ਵੀਡੀਓਜ਼ ਦੇਖਦੇ ਹੋ, ਜਿਹੜੀ ਤੁਹਾਨੂੰ ਸੂਟੇਬਲ ਕੰਟਰੀ ਹੁੰਦੀ ਆ ਉਹਦੇ ਬਾਰੇ ਦੇਖ ਕੇ, ਉਹਦੇ ਬਾਰੇ ਪੁੱਛ ਕੇ, ਆਪਣੇ ਡਾਕੂਮੈਂਟ ਲੈ ਕੇ ਸਿੱਧਾ ਸਾਡੇ 7 ਦੇ ਆਫਿਸ ਪਹੁੰਚੋ। ਤੁਸੀਂ ਵੀ ਇਹਨਾਂ ਵਾਂਗ ਸੈਟਲ ਹੋ ਜਾਓ। ਇੱਥੇ ਤੁਹਾਨੂੰ ਏਜੰਟੀ ਵਾਲਾ ਸਿਸਟਮ ਨਹੀਂ ਮਿਲੂਗਾ, ਅਸੀਂ ਇੱਥੇ ਤੁਹਾਨੂੰ ਆਪਣੀ ਫੈਮਿਲੀ ਵਾਂਗੂ ਟਰੀਟ ਕਰਾਂਗੇ। ਬਕਾਇਦਾ ਤੁਹਾਨੂੰ ਵੀ ਸਾਡੀ ਫੈਮਿਲੀ ਬਣਨਾ ਪਊਗਾ। ਅਸੀਂ ਉਸ ਚੀਜ਼ ਨੂੰ ਹੀ ਟਰੀਟ ਕਰਦੇ ਹਾਂ ਜਿਹੜਾ ਸਾਡਾ ਬਣ ਜਾਂਦਾ, ਨਹੀਂ ਤਾਂ ਅਸੀਂ ਕਿਸੇ ਦਾ ਕੇਸ ਵੀ ਨਹੀਂ ਅਪਲਾਈ ਕਰਦੇ। ਸ਼ਾਇਦ ਅਸੀਂ ਕਿਸੇ ਨੂੰ ਐਰੋਗੈਂਟ ਲੱਗੇ, ਸਾਡੀ ਈਗੋ ਪ੍ਰੋਬਲਮ ਲੱਗੇ, ਪਰ ਅਸੀਂ ਉਹਨਾਂ ਦਾ ਹੀ ਕੇਸ ਅਪਲਾਈ ਕਰਦੇ ਹਾਂ ਜਿਹੜੇ ਸਾਡੇ ਬਣਦੇ ਆ, ਜਿਵੇਂ ਸਨੀਸ਼ ਹੈ। ਇੱਕ ਹੋਰ ਸੱਚ ਗੱਲ ਰਹਿ ਗਈ ਤੇਰੇ, ਜਿਹੜੀ ਮੈਂ ਤੈਨੂੰ ਕਹੀ ਸੀ ਕਿ ਯਾਰ ਤੂੰ 35, ਇਹਦਾ 35 36 ਕਿਲੋ weight ਸੀਗਾ ਜਦੋਂ ਮੇਰੇ ਕੋਲ ਆਇਆ ਅਪਲਾਈ ਕਰਾਂ। ਮੈਂ ਇਹਨੂੰ ਇਹ ਗੱਲ ਕਹੀ ਕਿ ਤੇਰਾ weight ਘੱਟ ਆ, ਤੇਰੇ ਲਈ ਹੌਲੀ ਜੋਬ ਲੱਭਣੀ ਪੈਣੀ ਹੈ, ਤੂੰ ਕੰਮ ਕਿੱਦਾਂ ਕਰੇਗਾ?
ਕੰਮ ਵੀ ਅੱਧਾ ਲੱਭਣਾ। ਹਾਂਜੀ ਸਰ।
ਇਹ ਬੱਚੇ ਨੇ ਆਪਣੀ ਇੰਨੀ ਡੈਡੀਕੇਸ਼ਨ ਨਿਭਾਈ, ਇਹਨੂੰ ਪਤਾ ਨਹੀਂ ਉਹ ਕਿਹੜੀ ਗੱਲ ਕਿੱਦਾਂ ਲੱਗੀ, ਪਰ ਇਹਦੇ ਲਈ ਰਾਸ ਆ ਗਈ। ਕਹਿੰਦੇ ਹੁੰਦੇ ਸਿਆਣਿਆਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ। ਜੇ ਮੈਂ ਇਹਨੂੰ ਕੁਛ ਕਿਹਾ, ਤਾਨਾ ਮਿਹਣਾ ਮਾਰਿਆ, ਤੇ ਇਹਨੇ ਆਪਣੇ ਆਪ ਨੂੰ ਪ੍ਰੂਵ ਕੀਤਾ। ਜੇ ਕਈ ਬੰਦੇ ਦਿਲ ਤੇ ਲੈ ਲੈਂਦੇ ਆ, ਕਈ ਪ੍ਰੂਵ ਕਰਕੇ ਦਿਖਾਉਂਦੇ ਆ। ਇਹਨੇ ਪ੍ਰੂਵ ਕੀਤਾ। ਅੱਜ ਕਿੰਨਾ weight gain ਕਰ ਲਿਆ?
ਮੈਂ 67 ਹੋ ਗਿਆ ਵਾਂ, 25-26 ਕਿਲੋ weight gain ਹੋ ਗਿਆ।
ਕਿਆ ਬਾਤ ਹੈ! ਦੇਖੋ ਜੀ, ਲੂਜ਼ ਕਰਨਾ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਆਪਣੀ ਬੋਡੀ 'ਚੋਂ ਘਟਾਉਣਾ, ਵਧਾਉਣਾ ਬਹੁਤ ਔਖਾ ਹੁੰਦਾ, ਤੇ ਇਹਨੇ ਉਹ ਚੀਜ਼ ਨੂੰ ਵਧੀਆ ਮੋਟਿਵ ਲੈ ਕੇ ਆਪਣੀ ਲਾਈਫ ਦੇ ਵਿੱਚ ਢਾਲਿਆ ਤੇ ਅੱਜ ਡੈਡੀਕੇਸ਼ਨ ਲੈ ਕੇ ਉੱਥੇ ਸੈੱਟ ਹੋਣ ਜਾ ਰਿਹਾ। ਇਹਨੂੰ ਪਤਾ ਮੈਂ ਉੱਥੇ ਕੰਮ ਕਰਨਾ, EMPLOYER ਨੇ ਮੇਰੇ ਤੋਂ ਕੰਮ ਲੈਣਾ। ਇਹਨੇ ਆਪਣੀ ਫਿਜ਼ੀਕ ਨੂੰ ਉੱਦਾਂ ਸੈੱਟ ਕੀਤਾ। ਜਦੋਂ ਇਹ ਪਤਲਾ ਸੀ, ਇਹ KFC ਦੀ ਜੌਬ ਲਈ ਬਿਲਕੁਲ ਵਧੀਆ ਸੀਗਾ, ਕਿਉਂਕਿ ਉਹਨੇ ਉੱਥੇ ਫਰੰਟ ਡੈਸਕ ਜਾਂ ਉਹ ਚੀਜ਼ ਕਰਨਾ।
ਹਾਂਜੀ।
ਹੁਣ ਜਦੋਂ ਤੁਸੀਂ ਇੱਕ ਏਅਰਪੋਰਟ ਤੇ ਕੰਮ ਕਰਨਾ, ਅਗਲਾ ਲੋਡਿੰਗ ਅਨਲੋਡਿੰਗ ਜਾਂ ਕੋਈ ਵੀ ਕੰਮ ਕਰਵਾ ਸਕਦਾ, ਹੈਲਪਰ ਦਾ ਕੰਮ ਕਰਵਾ ਸਕਦਾ। ਤੁਸੀਂ ਲੈਗੇਜ ਵਗੈਰਾ ਉੱਥੇ ਜਦੋਂ ਏਅਰਪੋਰਟ ਤੇ ਪਲੇਨਾਂ ਦੇ ਵਿੱਚ ਲੈ ਕੇ ਜਾਣੇ ਆ, ਉਹ ਚੀਜ਼ਾਂ ਲੈ ਕੇ ਕਰਵਾ ਸਕਦਾ। ਤੁਸੀਂ ਉਹਦੇ ਆਪਣੀ ਬੋਡੀ ਨੂੰ ਪੂਰਾ ਫਿਜ਼ੀਕ ਨੂੰ ਸੈੱਟ ਕੀਤਾ।
ਹਾਂਜੀ ਸਰ।
ਬਹੁਤ ਵਧੀਆ ਗੱਲ ਆ, ਬਹੁਤ ਸੋਹਣੀ ਲੱਗੀ ਤੇਰੀ ਇਹ ਡੈਡੀਕੇਸ਼ਨ। ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ। ਹੋਰ ਵੀ ਬੱਚੇ ਤੇਰੇ ਤੋਂ ਇਹੀ ਚੀਜ਼ ਕੈਂਡੀਡੇਟ ਸਿੱਖ ਕੇ ਆਉਣ ਕਿ ਤੁਸੀਂ ਜੇ ਡੈਡੀਕੇਟ ਹੋ, ਕਹਿੰਦੇ ਹੁੰਦੇ ਆ ਉੱਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ, ਜਿਹੜੇ ਮਿਹਨਤਾਂ ਕਰਦੇ ਆ ਉਹਨਾਂ ਅੱਗੇ ਕਿਸਮਤ ਵੀ ਝੁੱਕ ਜਾਂਦੀ ਹੈ। ਇਹਨੇ ਮਿਹਨਤ ਕੀਤੀ ਤਾਂ ਇਹਨੂੰ ਮਿਲਿਆ। ਸਾਡਾ ਤਾਂ ਨਾਮ ਹੋ ਰਿਹਾ, ਕੰਮ ਤਾਂ ਇਹੀ ਆਪ ਹੀ ਕਰ ਰਹੇ ਆ। ਕਈ ਚੀਜ਼ਾਂ ਤੁਹਾਨੂੰ ਮਿਲਦੀਆਂ ਸੀ, ਸਿਰਫ ਉਹਦਾ ਜ਼ਰੀਆ ਬਣ ਰਹੇ ਆ, ਪਰ ਇਹਦੀ ਜਿਹੜੀ ਮਿਹਨਤ ਸੀ, ਇਹਨੇ ਆਪਣੇ ਆਪ ਨੂੰ ਫਿੱਟ ਕੀਤਾ, ਉਹਦੇ ਅਕੋਰਡਿੰਗ ਬਣਾਇਆ ਤੇ ਪ੍ਰਮਾਤਮਾ ਨੇ ਵੀ ਇਹਨੂੰ ਮਿਹਰ ਕੀਤੀ। ਇਹਦਾ ਵੀਜ਼ਾ ਕਰਵਾ ਕੇ ਅੱਜ ਉੱਥੇ ਜਾ ਰਿਹਾ ਗਵਰਨਮੈਂਟ ਕੰਪਨੀ ਦੇ ਵਿੱਚ ਏਅਰਪੋਰਟ ਤੇ ਜੌਬ ਤੇ ਕੰਮ ਕਰਨ ਲਈ। ਬਹੁਤ ਸੋਹਣਾ, ਬਹੁਤ ਬਹੁਤ ਮੁਬਾਰਕਾਂ ਤੈਨੂੰ ਤੇ ਤੇਰੇ ਪਰਿਵਾਰ ਨੂੰ।
Thank you sir. ਹਾਂਜੀ ਸਰ।
ਅਸੀਂ ਕਹਿੰਦੇ ਚੜ੍ਹਦੀ ਕਲਾ 'ਚ ਰਹੋ, ਧਰ ਧਰ ਭੁੱਲੋ।
ਹੋਰ thank you.